ਗੁੰਡਾਗਰਦੀ, ਇਹ ਸ਼ਰੇਆਮ ਧੱਕਾ ਕਰ ਰਹੀ ਹੈ ਪੁਲਿਸ। ਇਹਨਾਂ ਨੇ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ, ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ
ਤੋੜਤਾ ਗੇਟ, ਗੇਟ ਤੋੜਤਾ, ਤੋੜਤਾ ਗੇਟ। ਇਸ ਮੌਕੇ ਤੁਸੀਂ ਵੇਖ ਸਕਦੇ ਹੋ, ਯੂਨੀਵਰਸਿਟੀ ਦੇ ਅੰਦਰ ਵਿਦਿਆਰਥੀ ਜਿਹੜੇ ਆ, ਉਹਨਾਂ ਵੱਲੋਂ ਗੇਟ ਤੋੜਨ ਦੀ ਕੋਸ਼ਿਸ਼। ਇੱਧਰ
ਅੰਨ੍ਹਾ ਬੋਲਾ ਹੈ ਉਹਦੇ।
ਇੱਧਰ ਪਰਮਿੰਦਰ ਸਿੰਘ ਢੀਂਡਸਾ, ਇੱਧਰ ਗੇਟ, ਵਿਦਿਆਰਥੀਆਂ ਵੱਲੋਂ ਗੇਟ ਤੋੜ ਦਿੱਤਾ ਗਿਆ, ਵਿਦਿਆਰਥੀਆਂ ਵੱਲੋਂ ਗੇਟ ਤੋੜ ਦਿੱਤਾ ਗਿਆ, ਵਿਦਿਆਰਥੀਆਂ ਵੱਲੋਂ ਗੇਟ ਤੋੜ ਦਿੱਤਾ ਗਿਆ, ਵਿਦਿਆਰਥੀਆਂ ਵੱਲੋਂ ਗੇਟ ਉਹ ਤੋੜ ਦਿੱਤੇ, ਉਹ ਰੋਕਾਂ, ਉਹ ਤੋੜ ਦਿੱਤੀਆਂ ਰੋਕਾਂ, ਉਹ ਨੌਜਵਾਨਾਂ ਨੇ ਰੋਕਾਂ ਤੋੜਤੀਆਂ, ਨੌਜਵਾਨਾਂ ਨੇ ਰੋਕਾਂ ਤੋੜ ਦਿੱਤੀਆਂ, ਨੌਜਵਾਨਾਂ ਨੇ, ਨੌਜਵਾਨਾਂ ਨੇ, ਨੌਜਵਾਨਾਂ ਨੇ ਰੋਕਾਂ ਤੋੜ ਦਿੱਤੀਆਂ, ਨੌਜਵਾਨਾਂ ਨੇ ਰੋਕਾਂ ਤੋੜ ਦਿੱਤੀਆਂ। ਗੇਟ ਖੋਲ੍ਹ ਦਿੱਤੇ ਗਏ ਨੇ। ਨੌਜਵਾਨਾਂ ਨੇ ਯੂਨੀਵਰਸਿਟੀ ਦਾ ਗੇਟ ਤੋੜ ਦਿੱਤਾ। ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਨੇ ਯੂਨੀਵਰਸਿਟੀ ਦਾ ਗੇਟ ਤੋੜ ਦਿੱਤਾ। ਨੌਜਵਾਨਾਂ ਵੱਲੋਂ ਯੂਨੀਵਰਸਿਟੀ ਦਾ ਗੇਟ ਤੋੜ ਦਿੱਤਾ ਗਿਆ, ਰੋਕਾਂ ਤੋੜੀਆਂ ਜਾ ਰਹੀਆਂ ਯੂਨੀਵਰਸਿਟੀ ਦੇ। ਆਹ ਵੇਖੋ, ਇੱਧਰ ਵੇਖੋ, ਇੱਧਰ ਵੇਖੋ ਨੌਜਵਾਨਾਂ ਦਾ ਗੁੱਸਾ, ਇੱਧਰ ਵੇਖੋ ਨੌਜਵਾਨਾਂ ਦਾ ਗੁੱਸਾ। ਪੁਲਿਸ ਵੱਲੋਂ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਜਾਣ ਲੱਗਿਆ। ਪੁਲਿਸ ਵੱਲੋਂ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਜਾਣ ਲੱਗਿਆ। ਪੁਲਿਸ ਵੱਲੋਂ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਪੁਲਿਸ ਵੱਲੋਂ। ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਜਿਹੜਾ ਵਾ ਆ ਯੂਨੀਵਰਸਿਟੀ ਦਾ ਗੇਟ ਜਿਹੜਾ